ਚੰਗੀਆਂ ਫਿਲਮਾਂ ਬਣਾਉਂਦੇ ਨੇ ਉਹ ਵੀ। ਸੋ ਸਿੰਗਰ ਨੇ, ਉਹ ਵੀ ਅੱਜ ਦਰਸ਼ਨ ਕਰਨ ਵਾਸਤੇ ਪਹੁੰਚੇ ਨੇ। ਜਸਵੀਰ ਜੱਸੀ ਜੀ, ਸੋ ਉਹਨਾਂ ਦੇ ਵੀ ਆਪਾਂ ਦਰਸ਼ਨ ਜਿਹੜੇ ਕਰਨੇ ਆ। ਸੋ ਇਹ ਸਾਥ ਵੀ ਪੂਰਾ ਦਿਓ ਤੇ ਪਿਆਰ ਵੀ ਰੱਖੋ। ਬਾਰ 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 ਇਹ ਬੇਨਤੀ ਜਾ ਰਹੀ ਹੈ ਕਿ ਕਿਸੇ ਨੂੰ ਵੀ ਸੱਟ ਚੋਟ ਨਾ ਲੱਗੇ ਇਹ ਹੋਲੇ ਮਹੱਲੇ ਦੇ ਵਿੱਚ। ਸੋ ਇਸ ਕਰਕੇ ਸਾਰਿਆਂ ਨੇ ਇੱਥੇ ਖਾਲਸੇ ਦੇ ਦਰਸ਼ਨ ਕਰਨੇ ਨੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਪੂਰਾ ਇੱਕ ਦੂਜੇ ਦਾ ਸਾਥ ਦੇ ਕੇ ਸਾਰੇ ਜਾਣੇ ਆਪਣੇ ਧਿਆਨ ਨਾਲ, ਬੜੇ ਪਿਆਰ ਦੇ ਨਾਲ ਸਾਰੇ ਜਾਣੇ ਚੱਲੋ ਤੇ ਥੋੜ੍ਹੀ ਦੇਰ ਦੇ ਵਿੱਚ ਹੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ।
ਛੇਤੀ ਲਾਈ ਬਾਜੀ, ਯਾਦ ਕਰ ਕਰ ਸਾਡੇ ਅਤੀਤ ਤਾਈਂ, ਰੱਖੀ ਵੀਰ ਤੈਨੂੰ ਬੱਚਾ ਧੀਰ ਤਾਈਂ, ਨਹੀਂ ਜੰਗ ਦੇ ਵਿੱਚ ਲਾਚਾਰ ਹੋਣਾ, ਸਭ ਵੇਖ ਤਲਵਾਰਾਂ ਦੀ ਨੈ ਲੱਗਦੀ, ਸਿਰ ਦੇ ਕੇ ਚੰਨਿਆ ਪਾਰ ਹੋਣਾ। ਸੱਚੇ ਪਾਤਸ਼ਾਹ ਮਹਾਰਾਜ ਨੇ ਆਗਿਆ ਦਿੱਤੀ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਅੱਠਾਂ ਸਿੰਘਾਂ ਨੂੰ ਨਾਲ ਲੈ ਕੇ ਰਣ ਮੈਦਾਨ ਵਿੱਚ ਆਏ। ਆਉਂਦਿਆਂ ਸਾਰ ਆਪਣੀ ਤੇਗ ਦੇ ਜੌਹਰ ਬਾਬਾ ਅਜੀਤ ਸਿੰਘ ਜੀ ਨੇ ਕਿਵੇਂ ਦਿਖਾਏ, ਆਓ ਧੰਨ ਬਾਬਾ ਖਿਧੀ ਚੰਦ ਸਾਹਿਬ ਜੀ ਦੇ ਹਜ਼ੂਰੀ ਢਾਡੀ ਜਥੇ ਪਾਸੋਂ ਸਰਵਣ ਕਰੋ। ਤੇਗਾਂ ਚੱਲਦੀਆਂ ਵੇਖ ਰੇ ਜਾਗਿਆ, ਲੈ ਕੇ ਦਸਵੇਂ ਪਿਤਾ ਤੋਂ ਫਿਰ ਆ ਗਿਆ। ਬੜਾ ਰਣ ਦੇ ਵੇਲੇ ਸੀ ਉਹਨੇ ਲਾ ਗਿਆ। ਸਰਵਣ ਕਰਵਾਉਣਗੇ ਢਾਡੀ ਜਥਾ ਗੁਰਪ੍ਰਤਾਪ ਸਿੰਘ ਸੁੱਗਾ ਭਰ ਕੇ ਆਪ ਜੀ ਗੱਜ ਕੇ ਸੁਣ ਸਕਦੇ ਜੀ। ਭੁੱਲਾਂ ਚੁੱਕਾਂ ਦੀ ਮਾਫੀ ਜੀ। ਗੱਜ ਕੇ ਜੈਕਾਰਾ ਜਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਸਰਬਰਿਆ ਅਕਾਲ, ਜਿੰਨੀਆਂ ਬਾਜਾਂ ਵਾਲਿਆ ਸਤਿਗੁਰੂ।
ਜਥੇਦਾਰ ਸਾਹਿਬਾਨਾਂ ਦੇ ਨਾਮ ਵੀ ਸਾਰੇ ਜਾਣੇ ਲਿਖ ਕੇ ਸਾਰੇ ਦੀ ਬੇਨਤੀ ਕਰਨੀ, ਕਿਉਂਕਿ ਸਾਰੇ ਜਥੇਦਾਰ ਛੇਵੇਂ ਪਾਤਸ਼ਾਹ ਗੁਰੂ ਸਾਹਿਬ ਸਥਾਪਨਾ ਕੀਤੀ ਹੋਈ ਹੈ। ਸਾਰੇ ਪਾਤਸ਼ਾਹ ਨੇ, ਮਹਾਰਾਜ ਨੇ ਕਿਹਾ ਐਸੀ ਵਸਤ ਜਗਤ ਮੈਂ ਨਹੀਂ ਜੋ ਨਾ ਲਈ ਖਾਲਸੇ ਤਾਈਂ। ਕਹਿੰਦੇ ਇਹੋ ਜਿਹੀ ਕੋਈ ਚੀਜ਼ ਹੀ ਹੈ ਨਹੀਂ ਜਿਹੜੀ ਖਾਲਸੇ ਨੂੰ ਨਾ ਦਿੱਤੀ ਹੋਵੇ। ਸੋ ਬਹੁਤ ਸਾਰੇ ਸਿੰਘ ਸਾਹਿਬਾਨ, ਦਲਾਂ ਪੰਥਾਂ ਜਥੇਬੰਦੀਆਂ ਦੇ ਮੁਖੀ ਸਾਹਿਬਾਨ ਵਾਰੀ ਵਾਰੀ ਸਿਰ ਤੁਹਾਡੇ ਦਰਸ਼ਨ ਕਰ ਰਹੇ ਨੇ ਔਰ ਸੰਗਤਾਂ ਨੂੰ ਦਰਸ਼ਨ ਦੇ ਰਹੇ ਨੇ। ਬਹੁਤ ਚੰਗੀ ਗੱਲ ਹੈ, ਕਿਉਂਕਿ ਅੱਜ ਦੇ ਦਿਨ ਖਾਲਸਾ ਪੰਥ ਜਿਹੜਾ ਹੈ, ਉਹ ਚਾਹੇ ਕਿਤੇ ਵੀ ਹੋਵੇ ਸਾਰੇ ਸਾਲ ਦੇ ਨਾਲ ਦੇ ਸਿੰਘ ਜਿਹੜੇ ਆ ਉਹ ਸਟੇਜ ਤੇ ਪਹੁੰਚਾਈ ਚੱਲੋ, ਤਾਂ ਕਿ ਸਾਰੇ ਮਹਾਂਪੁਰਖਾਂ ਦੀ ਹਾਜ਼ਰੀ ਜਿਹੜੀ ਆ ਉਹ ਲੱਗ ਸਕੇ। ਸੋ ਬਹੁਤ ਸਤਿਕਾਰਯੋਗ ਸ਼ਖਸੀਅਤਾਂ ਸਾਰੀਆਂ ਅੱਜ ਤੁਹਾਡੇ ਜਾਹੋ ਜਲਾਲ ਨੂੰ ਨਿਹੰਗ ਸਿੰਘਾਂ ਦੇ ਦੇਖਣ ਵਾਸਤੇ ਆ ਰਹੀਆਂ। ਇਹ ਸਮਾਂ ਤਾਂ ਲੱਗ ਰਿਹਾ ਕਿਉਂਕਿ ਰਸਤੇ ਦੇ ਵਿੱਚ ਜਾਮ ਲੱਗੇ ਹੋਏ ਆ, ਜਾਮ। ਸੋ ਘੋੜਿਆਂ ਨੂੰ ਨਾਲ ਤੁਸੀਂ ਵਧੀਆ ਆਪੋ ਆਪਣਾ ਪ੍ਰਦਰਸ਼ਨ ਦਿਖਾਓਗੇ, ਸਾਰੀ ਦੁਨੀਆ 'ਚ ਖਾਲਸੇ ਦੇ ਜਾਹੋ ਜਲਾਲ ਦੀ ਚੜ੍ਹਦੀ ਕਲਾ ਵਾਲੀ ਗੱਲ ਸਾਰੀ ਦੁਨੀਆ 'ਚ ਜਾਣੀ ਚਾਹੀਦੀ ਹੈ। ਜਥੇਦਾਰ ਸਿੰਘ ਜੀ ਵਾਲੀਬਾਲ ਵਾਲੇ ਮਿਸਲ ਸ਼ਹੀਦਾਂ ਤਰਨਾ ਦਲ ਕੋਠਾ ਸਾਹਿਬ, ਉਹ ਵੀ ਹਾਜ਼ਰੀ ਲਵਾ ਰਹੇ ਨੇ। ਇਸੇ ਤਰ੍ਹਾਂ ਬਹੁਤ ਹੀ ਸਤਿਕਾਰਯੋਗ ਮੁਖੀ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ। ਸੋ ਇਹਨਾਂ ਦੇ ਨਾਲ ਇਕੱਲੇ ਇਕੱਲੇ ਦੇ ਨਾਲ ਬੇਅੰਤ ਫੌਜਾਂ ਸ਼ਸਤਰਧਾਰੀ। ਸੋ ਸਾਰਿਆਂ ਦਾ ਹੀ ਆਪਾਂ ਸਤਿਕਾਰ ਕਰਨਾ। ਸੋ ਜਿੱਥੇ ਬਹੁਤ ਸਾਰੀਆਂ ਦੀ ਲਿੰਦ ਚੱਕਣ ਦੀ ਸੇਵਾ ਔਰ ਉਹਨੂੰ ਰਾਖੀ ਘੋੜੇ ਸੰਭਾਲਣ ਦੀ ਸੇਵਾ, ਫਿਰ ਲੰਗਰਾਂ ਦੇ ਵਿੱਚ, ਫਿਰ ਇਸੇ ਤਰ੍ਹਾਂ ਉਹਨੂੰ ਸਾਰੇ ਦਰਬਾਰ ਦੇ ਵਿੱਚ ਸੇਵਾ, ਦੋ ਟਾਈਮ ਸ਼ਾਮ ਦਰਬਾਰ ਦੇ ਵਿੱਚ ਜਦੋਂ ਦਲ ਪੰਥ ਜਾਂਦੇ ਆ ਪਿੰਡਾਂ ਦੇ ਵਿੱਚ, ਜਿਹੜੇ ਪਿੰਡ 'ਚ ਜਾਂਦੇ ਆ, ਨਵੀਂ ਜਗ੍ਹਾ
तिलक लगा बाबा, तिलक बाबा, तिलक लगा दे, तिलक आराम से, हाँ। तिलक लगा दो बाबा जी।
ਪਾਲਕੀ ਸਾਹਿਬ ਪ੍ਰਕਾਸ਼ ਹੁੰਦੀ ਹੈ।
बाबा जी, हाथ में दे।
ਸਵੇਰੇ ਸ਼ਾਮ ਨਿਤਨੇਮ ਹੁੰਦੇ ਆ, ਸਿੰਘਾਂ ਦਾ ਨਿਤਨੇਮ ਇਹ ਇਕੱਲਾ ਪੰਜਾਂ ਬਾਣੀਆਂ ਦਾ ਹੀ ਨਹੀਂ ਹੁੰਦਾ ਜਾਂ ਸੱਤਾਂ ਦਾ ਨਹੀਂ।
ਗਿਆਨੀ ਗੁਰਵਿੰਦਰ ਸਿੰਘ ਜੀ ਨਗਰੀ, ਸੋ ਤਰਨਾ ਦਲ ਬਾਬਾ ਬਕਾਲਾ ਸਾਹਿਬ, ਉਹ ਵੀ ਸਟੇਜ ਤੇ ਹਾਜ਼ਰ ਨੇ। ਭਾਈ ਜਗਸੀਰ ਸਿੰਘ ਜੀ ਮੰਗੇਵਾਲਾ ਸਾਹਿਬ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਵੀ ਸਟੇਜ ਤੇ ਹਾਜ਼ਰ ਨੇ। ਸੋ ਸਮੁੱਚਾ ਗੁਰੂ ਕਾ ਖਾਲਸਾ ਪੰਥ, ਬਾਬਾ ਤਰਲੋਕ ਸਿੰਘ ਜੀ ਖਿਆਲਾ, ਬਾਬਾ ਰਘਬੀਰ ਸਿੰਘ ਜੀ ਖਿਆਲੇ ਵਾਲੇ ਮਹਾਂਪੁਰਸ਼, ਸੋ ਬਾਬਾ ਜੀ ਬਾਬਾ ਰਜਿੰਦਰ ਸਿੰਘ ਜੀ ਸੋਢੀ, ਦਸ਼ਮੇਸ਼ ਤਰਨਾ ਦਲ, ਬਾਬਾ ਜੀ ਬਾਬਾ ਅਖੰਡ ਸਿੰਘ ਜੀ ਲੁਧਿਆਣਾ, ਸੋ ਬਾਬਾ ਕੁਲਵਿੰਦਰ ਸਿੰਘ ਜੀ ਚੌਂਕੇ ਵਾਲੇ, ਬਾਬਾ ਸੁਲਤਾਨ ਸਿੰਘ ਜੀ ਮਾਲਵਾ ਤਰਨਾ ਦਲ। ਸੋ ਸਮੁੱਚੇ ਮਹਾਂਪੁਰਸ਼ਾਂ ਦੇ ਮੁਖੀ ਆਪਣੇ ਆਪਣੇ ਦਲਾਂ ਨੂੰ ਲੀਡ ਕਰ ਰਹੇ ਨੇ। ਸਭ ਤੋਂ ਅੱਗੇ ਸ਼੍ਰੋਮਣੀ ਸੇਵਾ ਰਚਾ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ ਗੱਦੀ ਤੇ ਸਵਾਰ ਨੇ। ਪੂਰਾ ਜਲ ਚੜ੍ਹਦੀ ਕਲਾ ਦਾ ਪ੍ਰਤੀਕ ਗੁਰੂ ਦੇ ਨਗਾਰੇ, ਗੁਰੂ ਦੇ ਨਿਸ਼ਾਨ ਦੇ ਆਕਾਸ਼ ਦੇ ਵਿੱਚ ਘੋੜੇ ਬੜਾ ਇੱਕ ਤਰ੍ਹਾਂ ਦਾ ਵੱਖਰਾ ਜਲਾਓ, ਚੜ੍ਹਦੀ ਕਲਾ ਦਾ ਪ੍ਰਤੀਕ। ਅੱਜ ਤਾਂ ਇਹ ਲੱਗਦਾ ਜਿਵੇਂ ਗੁਰੂ ਕਲਗੀਧਰ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪ ਸੰਗਤਾਂ ਦੇ ਦਰਸ਼ਨ ਕਰ ਰਹੇ ਹੋਣ। ਸੋ ਇੰਦਰ ਦੇਵਤਾ ਵੀ ਅੱਜ ਬੜਾ ਖੁਸ਼ ਹੈ, ਮੌਸਮ ਵੀ ਬੜਾ ਵਧੀਆ ਹੈ ਤੇ ਟਾਈਮ ਵੀ ਬੜਾ ਵਧੀਆ ਹੈ। ਸੋ ਪੂਰਾ ਜਹ ਜਲਾਲ, ਚੜ੍ਹਦੀ ਕਲਾ ਦਾ ਪ੍ਰਤੀਕ। ਸ਼੍ਰੋਮਣੀ ਸੇਵਾ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ ਗੱਦੀ ਤੇ ਸਵਾਰ ਨੇ। ਉਹਨਾਂ ਦੇ ਨਾਲ ਬਾਬਾ ਜੀ ਬਾਬਾ ਨਾਜਰ ਸਿੰਘ ਜੀ ਤਰਨਾ ਦਲ ਹਲੀਆਂ ਵਾਲਾ, ਸੋ ਪੰਥ ਦੇ ਮਹਾਨ ਵਿਦਵਾਨ ਭਾਈ ਸੁਖਜੀਤ ਸਿੰਘ ਜੀ ਘਨੱਈਆ ਜੀ, ਜਥੇਦਾਰ ਸਿੰਘ ਜੀ ਜੱਸੂ ਜੀ, ਜਿਹੜੇ ਕਿ USA ਤੋਂ ਪਹੁੰਚੇ ਨੇ, ਪੰਥ ਰਤਨ ਬਾਬਾ ਜੀ ਅਕਾਲੀ, ਉਹਨਾਂ ਦੇ ਨੁਕਤੇ ਜਿਗਰ, ਉਹਨਾਂ ਦੇ ਸਪੁੱਤਰ
ਕਰਨਲ ਰਾਜਵੀਰ ਸਿੰਘ ਜੀ, ਇਹ ਵੀ ਸਟੇਜ ਤੇ ਵਿਰਾਜਮਾਨ ਨੇ। ਪੂਰਾ ਜੋਹ ਜਲਾਲ ਚੜ੍ਹਦੀ ਕਲਾ ਦੀ। ਵਾਹਿਗੁਰੂ, ਵਾਹਿਗੁਰੂ। ਸੋ ਬੇਨਤੀ ਹੈ ਸੰਗਤ ਜੀ, ਜਿਹੜਾ ਲੇਟ ਹੋਣ ਦਾ ਕਾਰਨ ਆ, ਦੋ ਤਿੰਨ ਵਾਰੀ ਤਾਂ ਜਿਹੜਾ ਰੇਲ ਗੱਡੀ ਦਾ ਫਾਟਕ ਲੱਗ ਗਿਆ, ਦੋ ਤਿੰਨ ਵਾਰੀ ਰੇਲ ਗੱਡੀ ਦਾ ਫਾਟਕ ਲੱਗ ਗਿਆ ਤੇ ਬਾਕੀ ਜਿਹੜਾ ਟ੍ਰੈਫਿਕ ਬਹੁਤ ਜ਼ਿਆਦਾ ਸੀ। ਸੋ ਗੱਡੀ ਤੋਂ ਥੱਲੇ ਆਉਣਗੇ ਬਾਬਾ ਜੀ ਬਾਬਾ ਪੰਥ ਪਾਤਸ਼ਾਹ ਜੀ, ਪੰਥ ਰਤਨ ਬਾਬਾ ਜੀ ਬਾਬਾ ਬਲਵੀਰ ਸਿੰਘ ਸਾਹਿਬ ਜੀ ਅਕਾਲੀ, 96 ਕਰੋੜੀ ਜਥੇਦਾਰ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ। ਸੋ ਸਾਰੇ ਦਲਾਂ ਪੰਥਾਂ ਦੇ ਨਿਸ਼ਾਨਚੀ ਸਿੰਘਾਂ ਨੂੰ ਬੇਨਤੀ ਹੈ ਉੱਪਰ ਆ ਜਾਣ ਔਰ ਰਾਹ ਦੇ ਦਿਓ ਸੰਗਤ ਜੀ, ਅੱਗੇ ਹੋ ਜਾਓ। ਆ ਬੇਨਤੀ ਹੈ ਸਾਰੀ ਸੰਗਤ ਨੂੰ, ਘੋੜੇ ਭੱਜਣ ਵਾਸਤੇ ਰਾਹ ਛੱਡ ਦਿਓ। ਸੋ ਨਿਸ਼ਾਨਚੀ ਸਿੰਘਾਂ ਨੂੰ ਰਾਹ ਦੇ ਦਿਓ। ਸੋ ਗੱਡੀ ਤੇ ਸਵਾਰ ਆਪ ਜੀ ਦੇਖ ਰਹੇ ਹੋ, ਪੂਰਾ ਜੋਹ ਜਲਾਲ, ਚੜ੍ਹਦੀ ਕਲਾ ਦਾ ਪ੍ਰਤੀਕ ਮਹੱਲਾ। ਉਹਨਾਂ ਦੇ ਪਿੱਛੇ ਬਾਬਾ ਜੀ ਬਾਬਾ ਬਲਵਿੰਦਰ ਸਿੰਘ ਜੀ ਕਰਮਾਂਵਾਲ ਮੋਢਾ ਚੌਕ, ਉਹ ਵੀ ਘੋੜੇ ਤੇ ਸਵਾਰ ਨੇ। ਸੋ ਬਾਬਾ ਬਲਦੇਵ ਸਿੰਘ ਜੀ ਬੱਲਾ, ਸਮੁੱਚਾ ਗੁਰੂ ਕਾ ਖਾਲਸਾ ਪੰਥ ਹੋਲੇ ਮਹੱਲੇ ਨੂੰ ਮੁੱਖ ਰੱਖਦਿਆਂ ਹੋਇਆਂ, ਸੋ ਸਮੁੱਚੇ ਖਾਲਸੇ ਪੰਥ ਵੱਲੋਂ ਵਿਸ਼ਵ ਭਰ ਵਿੱਚ ਵਸਦੇ ਸਿੱਖਾਂ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਹੋਣ। ਚੜ੍ਹਦੀ ਕਲਾ ਦਾ ਪ੍ਰਤੀਕ ਮਹਾਨ ਮਹੱਲਾ ਜਿਹੜਾ ਗਰਾਊਂਡ ਦੇ ਵਿੱਚ ਪ੍ਰਵੇਸ਼ ਕਰ ਚੁੱਕਾ ਹੈ। ਸੋ ਹੁਣ ਗੱਡੀ ਤੋਂ ਥੱਲੇ ਉਤਰਨਗੇ ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ, 96 ਕਰੋੜੀ ਜਥੇਦਾਰ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ। ਬੇਨਤੀ ਹੈ, ਰਸਤਾ ਦੇ ਦਿਓ। ਆ ਸੰਗਤ ਨੂੰ ਬੇਨਤੀ ਹੈ, ਅੱਗੇ ਅੱਗੇ ਤੁਰੇ ਚੱਲੋ, ਕਿਉਂਕਿ ਕੁਝ ਹੀ ਮਿੰਟਾਂ ਦੇ ਵਿੱਚ ਘੋੜਸਵਾਰ ਫੌਜ ਜਿਹੜੀ ਉਹ ਵੀ ਸਾਰੀ ਪਹੁੰਚ ਜਾਣੀ ਹੈ। ਸੋ ਨਿਸ਼ਾਨਚੀ ਸਿੰਘ ਵੀ ਉੱਪਰ ਆਉਣਗੇ। ਸੋ ਬੇਨਤੀ ਹੈ, ਨਿਸ਼ਾਨਚੀ ਸਿੰਘਾਂ ਵਾਸਤੇ ਜਿਹੜੀ ਆਪਾਂ ਜਗ੍ਹਾ ਬਣਾਉਣ ਦੀ ਕਿਰਪਾਲਤਾ ਕਰੀਏ। ਸਾਰੇ ਦਲਾਂ ਪੰਥਾਂ ਦੇ ਨਿਸ਼ਾਨਚੀ ਸਿੰਘ, ਖਜ਼ਾਨਚੀ ਸਿੰਘ, ਧੂਪੀਏ ਸਿੰਘ, ਸੋ ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ, 96 ਕਰੋੜੀ ਜਥੇਦਾਰ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ। ਸੋ ਗੱਡੀ ਤੋਂ ਹੁਣ ਥੱਲੇ ਉਤਰਨਗੇ ਬਾਬਾ ਜੀ ਬਾਬਾ ਸਤਨਾਮ ਸਿੰਘ ਜੀ ਖਾਪੜ ਖੇੜੀ, ਉਹ ਵੀ ਆਪਣੇ ਜਥੇ ਸਮੇਤ ਹਾਜ਼ਰ ਹੋਏ ਨੇ। ਜੀ ਆਇਆਂ ਨੂੰ। ਸੋ ਬਾਬਾ ਜੀ ਬਾਬਾ ਗੁਰਮੇਲ ਸਿੰਘ ਜੀ ਕੈਨੇਡਾ ਵਾਲੇ, ਜਿਨ੍ਹਾਂ ਨੇ ਗੁਰੂ ਕੇ ਖਜ਼ਾਨੇ ਵਿੱਚ 2 ਲੱਖ ਰੁਪਈਆ ਹਾਜ਼ਰ ਕੀਤਾ ਹੈ, ਉਹ ਵੀ ਆਪਣੇ ਜਥੇ ਸਮੇਤ ਹਾਜ਼ਰ ਹੋਏ ਨੇ। ਜਥੇਦਾਰ ਜਸਵਿੰਦਰ ਸਿੰਘ ਜੀ ਜੱਸੀ ਜੀ, ਉਹਨਾਂ ਵੱਲੋਂ ਵੀ 2 ਲੱਖ ਰੁਪਈਆ ਗੁਰੂ ਕੇ ਖਜ਼ਾਨੇ ਵਿੱਚ ਬੁੱਢੇ ਦਲ ਦੇ ਵਿੱਚ ਕੀਤਾ ਹੈ। ਸੋ ਮੇਰੇ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਭਾਈ ਸਵਰਨਜੀਤ ਸਿੰਘ ਜੀ, ਸੋ ਜਿਨ੍ਹਾਂ ਨੇ ਲੰਬਾ ਸਮਾਂ ਬੁੱਢਾ ਦਲ ਦੇ ਵਿੱਚ ਰਹਿ ਕਰਕੇ ਸੇਵਾ ਕੀਤੀ, ਉਹ ਆਪ ਜੀ ਸੰਗਤਾਂ ਨੂੰ ਸੰਬੋਧਨ ਹੋ ਰਹੇ ਸਨ। ਸੋ ਉਹਨਾਂ ਦਾ ਵੀ ਬੜਾ ਧੰਨਵਾਦ, ਸਮੁੱਚੇ ਜਥੇ ਸਮੇਤ ਹਾਜ਼ਰ ਹੋਏ ਨੇ। ਸੋ ਖੁੱਲ੍ਹੀ ਵੋਟਾਂ ਦੇ ਵਿੱਚ ਬਾਬਾ ਜੀ ਬਾਬਾ ਅਵਤਾਰ ਸਿੰਘ ਸਾਹਿਬ ਜੀ, ਸ੍ਰੀਮਾਨ ਸੰਤ ਬਾਬਾ ਜੋਗਾ ਸਿੰਘ ਸਾਹਿਬ ਜੀ, ਤਰਨਾ ਦਲ ਬਾਬਾ ਬਕਾਲਾ ਸਾਹਿਬ। ਸੋ ਉਹ ਵੀ ਆਪਣੇ ਜਥਿਆਂ ਸਮੇਤ ਜਿਹੜਾ ਹਾਜ਼ਰ ਹੋਣਗੇ। ਸੋ ਹੁਣ ਮੈਂ ਬੇਨਤੀ ਕਰਾਂ ਭਾਈ ਸਵਰਨਜੀਤ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ, ਆਪ ਜੀ ਸੰਗਤਾਂ ਨੂੰ ਸੰਬੋਧਨ ਹੋਣਗੇ। ਸਤਿ ਸ੍ਰੀ ਅਕਾਲ। ਸਾਊਂਡ ਵਾਲੇ ਵੀਰਾਂ ਨੂੰ ਬੇਨਤੀ ਹੈ, ਜਿਹੜਾ ਦੂਸਰਾ ਮਾਈਕ ਹੈ, ਜਿਹਦੇ ਤੇ ਨੀਲੇ ਰੰਗ ਦੀ ਰਬੜ ਚੜ੍ਹੀ ਹੈ, ਸੋ ਨੀਲੇ ਰੰਗ ਦੀ ਰਬੜ ਵਾਲਾ ਮਾਈਕ, ਉਹ ਮਾਈਕ ਜਿਹੜਾ ਬੰਦ ਹੋ ਜਾਂਦਾ। ਸਾਊਂਡ ਵਾਲੇ ਵੀਰਾਂ ਨੂੰ ਬੇਨਤੀ ਹੈ, ਉਹ ਮਾਈਕ ਠੀਕ ਕਰਨ ਦੀ ਕਿਰਪਾਲਤਾ ਕਰੋ। ਸੋ ਬਾਬਾ ਜੀ ਸਟੇਜ ਤੇ ਪਹੁੰਚ ਚੁੱਕੇ ਨੇ। ਗੱਜ ਗੱਜ ਕੇ ਫਤਿਹ। ਸੋ ਮੈਂ ਬੇਨਤੀ ਕਰਾਂ ਭਾਈ ਸੁਖਜੀਤ ਸਿੰਘ ਜੀ ਘੜਈਆ ਜੀ, ਆਪ ਜੀ ਸੰਗਤਾਂ ਨੂੰ ਸੰਬੋਧਨ ਹੋਣਗੇ। ਆਹ ਲੱਗ ਦੇ ਦਿਓ, ਆਹ ਫੜ ਲਓ।
ਗੁਰੂ ਪਿਆਰੇ ਖਾਲਸਾ ਜੀ, ਅਨੰਦਪੁਰ ਸਾਹਿਬ ਜਿਸ ਧਰਤੀ ਦੇ ਪਰਥਾਏ ਕਿਹਾ ਜਾਂਦਾ ਸੀ, ਚਾਹੇ ਜੋ ਆਨੰਦ ਤੋ ਅਨੰਦਪੁਰ ਜਾਈਐ, ਆਨੰਦਾਂ ਦਾ ਦਾਤਾ ਗੁਰੂ ਗੋਬਿੰਦ ਸਿੰਘ ਇਸ ਧਰਤੀ ਤੇ ਵਸਦਾ। ਜਿਨ੍ਹਾਂ ਸਮਿਆਂ 'ਚ ਔਰੰਗਜ਼ੇਬ ਨੇ ਐਲਾਨ ਕੀਤਾ ਸੀ, ਘੁੜਸਵਾਰੀ ਨਹੀਂ ਕਰ ਸਕਦਾ ਕੋਈ, ਨੇਜ਼ਾਬਾਜ਼ੀ ਨਿਸ਼ਾਨ ਨਹੀਂ ਚੜਾ ਸਕਦਾ।
ਭਾਈ ਸੁਖਜੀਤ ਸਿੰਘ ਜੀ, ਨਿਸ਼ਾਨੀ ਸਿੰਘਾਂ ਨੂੰ ਜਗ੍ਹਾ ਦੇ ਦਿਓ ਪਿੱਛੇ। ਸੰਗਤ ਨੂੰ ਬੇਨਤੀ ਹੈ, ਨਿਸ਼ਾਨੀ ਸਿੰਘਾਂ ਦੇ ਪਿੱਛੇ ਖੜਨਾ, ਇਹਨਾਂ ਨੂੰ ਜਗ੍ਹਾ ਦੇਣ ਦੀ ਕਿਰਪਾਲਤਾ ਕਰੋ। ਨਿਸ਼ਾਨਚੀ ਸਿੰਘਾਂ ਨੂੰ ਸਤਿਕਾਰ ਦੇ ਨਾਲ ਨਿਸ਼ਾਨਚੀ ਸਿੰਘਾਂ ਨੂੰ ਖੜ੍ਹਾ ਕਰੋ। ਹਾਂਜੀ ਵਾਹਿਗੁਰੂ ਜੀ।
ਬੰਦ ਕਰੋ। ਇੱਕ ਵਾਹਿਗੁਰੂ। ਗੱਜ ਕੇ ਜੈਕਾਰੇ ਆਵੇ ਧੰਨ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ। ਜਿੰਨੇ ਜਿਹੜੇ ਮੁਖੀ ਆ, ਉਹ ਅੱਗੇ ਹੋ ਜਾਓ, ਦੂਜੇ ਆ ਬਾਬਾ ਜੀ ਪਿੱਛੇ ਹੱਥ ਛੱਡ ਕੇ ਪਿੱਛੇ ਹੋ ਜਾਓ। ਆ ਸਾਰੇ ਮੁਖੀ ਮੁਖੀ ਅੱਗੇ ਆਓ, ਜਿਹੜੇ ਦੂਜੇ ਪਿੱਛੇ ਹੋ ਜਾਓ। ਸੰਗਤ ਨੇ ਦਰਸ਼ਨ ਕਰਨੇ ਆ, ਨਿਸ਼ਾਨਚੀ ਸਿੰਘਾਂ ਨੂੰ ਸਤਿਕਾਰ ਨਾਲ ਖੜ੍ਹਨ ਦਿਓ। ਸਾਰੀਆਂ ਗੁਰਸਿੱਖ ਸੰਗਤਾਂ ਜਿੰਨੀਆਂ ਵੀ ਦੇਸ਼ ਵਿਦੇਸ਼ ਤੋਂ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਟੇਡੀਅਮ ਦੇ ਵਿੱਚ ਪਹੁੰਚੀਆਂ ਨੇ ਤੇ ਉੱਥੇ ਗੁਰੂ
ਲਾਡਲੀਆਂ ਨਿਹੰਗ ਸਿੰਘ ਫੌਜਾਂ, ਸਾਰੀਆਂ ਹੀ ਗੁਰਸਿੱਖ ਸੰਗਤਾਂ, ਸਾਰਿਆਂ ਨੂੰ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਸਾਰੇ ਹੀ ਤਰਨੇ ਦਲਾਂ ਵੱਲੋਂ ਮੈਂ
ਸੋ ਜਿੱਥੇ ਪੰਥ ਰਤਨ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ, 96 ਕਰੋੜੀ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਸਟੇਜ ਤੇ ਹਾਜ਼ਰ ਨੇ।
ਗੁਰੂ ਪਿਆਰੇ ਖਾਲਸਾ ਜੀ, ਅਨੰਦਪੁਰ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਨੇ ਗਰਜ ਕੇ ਆਵਾਜ਼ ਵਿੱਚ ਕਿਹਾ, ਔਰੰਗਿਆ, ਤੂੰ ਕਹਿੰਦਾ ਘੋੜੇ ਤੇ ਨਹੀਂ ਚੜ੍ਹ ਸਕਦੇ, ਅਨੰਦਪੁਰ ਦੀ ਧਰਤੀ ਤੇ ਆ, ਮੇਰੇ ਨਿਹੰਗ ਨਹੀਂ, ਛੇ ਛੇ ਘੋੜਿਆਂ ਦੇ ਨਾਲ ਸਵਾਰ ਹੋ ਕੇ ਹਵਾ ਦੇ ਨਾਲ ਗੱਲਾਂ ਕਰਿਆ ਕਰਨਗੇ। ਤੂੰ ਕਹਿੰਦਾ ਨਗਾਰਾ ਨਹੀਂ ਵਜਾ ਸਕਦੇ, ਅਨੰਦਪੁਰ ਦੀ ਧਰਤੀ ਤੇ ਰਣਜੀਤ ਨਗਾਰੇ ਵੱਜਣਗੇ।
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸੋ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਜਥੇਦਾਰ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ 96 ਕਰੋੜੀ, ਇਹਨਾਂ ਦੀ ਅਗਵਾਈ ਸਮੁੱਚੇ ਤਰਨੇ ਦਲਾਂ ਨੇ ਮਹੱਲਿਆਂ ਵਿੱਚ ਸ਼ਮੂਲੀਅਤ ਕੀਤੀ। ਬਹੁਤ ਹੀ ਸਤਿਕਾਰਯੋਗ ਜਥੇਦਾਰ ਬਾਬਾ ਜੋਗਾ ਸਿੰਘ ਜੀ, ਮੌਜੂਦਾ ਜਥੇਦਾਰ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ, ਉਹਨਾਂ ਨੂੰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜੀ ਆਇਆਂ ਕਹਿੰਦੇ ਇੱਕ ਜੈਕਾਰਾ ਗਜਾਈਏ।
ਫਤਿਹ ਪਾਵੇ, ਨਿਹਾਲ ਹੋ ਜਾਵੇ।
ਜਥੇਦਾਰ ਜੋਗਾ ਸਿੰਘ ਜੀ, ਮਿਸਲ ਸ਼ਹੀਦਾਂ ਤਰਨਾ ਦਲ ਬਕਾਲਾ ਸਾਹਿਬ, ਉਹਨਾਂ ਨੂੰ ਬਾਬਾ ਜੀ ਵੱਲੋਂ ਬੇਨਤੀ ਹੈ ਕਿ ਆਪ ਜੀ ਸਟੇਜ ਤੇ ਆ ਕਰਕੇ ਸੰਗਤਾਂ ਨੂੰ ਖੁੱਲ੍ਹੇ ਦਰਸ਼ਨ ਬਖਸ਼ਣ ਦੀ ਕਿਰਪਾਲਤਾ ਕਰਨ।
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸੋ ਅਨੰਦਪੁਰ ਦੀ ਧਰਤੀ ਤੇ ਜਾਹੋ ਜਲਾਲ ਵਰਤ ਰਿਹਾ, ਜੋ ਗੁਰੂ ਗੋਬਿੰਦ ਸਿੰਘ ਦੇ ਬੋਲ ਸਨ ਕਿ ਔਰਨ ਕੀ ਆਰਤੀ ਸੋ ਆਰਤਾ ਅਕਾਲ ਜੂ ਕੋ, ਲੋਗਨ ਕੀ ਬੋਲੀ ਸੰਤ ਖਾਲਸੇ ਕੋ ਬੋਲਾ ਹੈ। ਦੇਵੀ ਦੇਵ ਲੋਗਨ ਕੀ ਸਿੱਧਾ ਪ੍ਰਸਿੱਧ ਹੋਲੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੂ ਕੋ ਆਜ ਹੋਲਾ ਹੈ। ਅੱਜ ਹੋਲੇ ਮਹੱਲੇ ਤੇ ਗੁਰੂ ਗੋਬਿੰਦ ਸਿੰਘ ਦੀ ਰਹਿਮਤ ਵਰਤ ਰਹੀ। ਮਹਾਰਾਜ ਦੇ ਬਚਨ ਸਨ, ਸਿੱਖੋ, ਅਨੰਦਪੁਰ ਦੀ ਧਰਤੀ ਤੇ ਜਦੋਂ ਖਾਲਸਾ ਪੰਥ ਮਹੱਲੇ ਕੱਢੇਗਾ, ਬਾਜਾਂ ਵਾਲਾ ਵੀ ਖਾਲਸੇ ਦੀ ਅਗਵਾਈ ਕਰੇਗਾ, ਖਾਲਸੇ ਤੋਂ ਵੱਖਰਾ ਨਹੀਂ ਹੋਵੇਗਾ। ਅੱਜ ਕਰਨ ਗੰਗਾ ਸਟੇਡੀਅਮ ਦੇ ਵਿੱਚ ਉਹ ਗੁਰੂ ਗੋਬਿੰਦ ਸਿੰਘ ਦਾ ਸਾਜਿਆ ਨਿਵਾਜਿਆ ਖਾਲਸਾ ਪੰਥ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਜਿਨ੍ਹਾਂ ਦੇ ਪਹਿਲੇ ਜਥੇਦਾਰ ਸਿੰਘ ਸਾਹਿਬ ਬਾਬਾ ਵਿਨੋਦ ਸਿੰਘ ਜੀ ਨੂੰ ਹਜ਼ੂਰ ਸਾਹਿਬ ਤੋਂ ਨਿਸ਼ਾਨ ਨਗਾਰੇ ਬਖਸ਼ੇ, ਉਹਨਾਂ ਨਿਸ਼ਾਨ ਨਗਾਰਿਆਂ ਦੀਆਂ ਤਾਬਿਆ ਅੱਜ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ 96 ਕਰੋੜੀ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਜਥੇਦਾਰ ਮਹੱਲੇ ਦੀ ਅਗਵਾਈ ਕਰਦੇ ਹੋਏ ਸਮੁੱਚੇ ਤਰਨਾ ਦਲਾਂ ਦੇ ਨਾਲ ਇਸ ਸਟੇਡੀਅਮ ਵਿੱਚ ਪਹੁੰਚੇ ਆ। ਹੁਣ ਉਹ ਬਚਨ ਭਾਈ ਨੰਦ ਲਾਲ ਦੇ ਸੱਚ ਹੋਣਗੇ। ਖੁਲੇ ਹੋਲੀ ਬਬਾਗੇ ਦਹਿਰ ਮੂਕਤ, ਲਵੇ ਚਾ ਰਾਹ ਫਰਖੰਦਾ ਖੂਕਤ। ਭਾਈ ਨੰਦ ਲਾਲ ਨੇ ਕਿਹਾ,
ਗੁਰੂ ਗੋਬਿੰਦ ਸਿੰਘ ਨੇ ਅਨੰਦਪੁਰ ਦੀ ਧਰਤੀ ਤੇ ਮਹੱਲਾ ਸਜਾਇਆ। ਗੁਰੂ ਗੋਬਿੰਦ ਸਿੰਘ ਦਾ ਐਸਾ ਜਲਾਲ ਸੀ ਕਿ ਗੁਰੂ ਗੋਬਿੰਦ ਸਿੰਘ ਦੇ ਜਲਾਲ ਦੇ ਸਾਹਮਣੇ ਔਰੰਗਜ਼ੇਬ ਵਰਗਿਆਂ ਦੇ ਤਖਤ ਵੀ ਫਿੱਕੇ ਪੈ ਗਏ।
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਬਹੁਤ ਸਤਿਕਾਰਯੋਗ ਬਾਬਾ ਜੀ ਬਾਬਾ ਕੁਲਵਿੰਦਰ ਸਿੰਘ ਜੀ ਚੌਕੇ ਵਾਲੇ, ਉਹ ਆਪਣੇ ਜਥੇ ਸਮੇਤ ਹਾਜ਼ਰ ਹੋਏ ਨੇ। ਬਾਬਾ ਜੀ ਬਾਬਾ ਕੁਲਵਿੰਦਰ ਸਿੰਘ ਜੀ ਚੌਕੇ ਵਾਲੇ, ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ।
ਕਹਿਓ ਕਿਰਪਾਨਿਧ ਬਚਨ ਅਮੋਲਾ, ਔਰਨ ਕੀ ਹੋਲੀ ਮਮ ਹੋਲਾ। ਜਿਹੜੇ ਲੋਕ ਕਹਿੰਦੇ ਆ ਸਿੱਖ ਕੌਮ ਖਤਮ ਹੋ ਜਾਏਗੀ, ਪੰਥ ਖਤਮ ਹੋ ਜਾਏਗਾ, ਅੱਜ ਅਨੰਦਪੁਰ ਦੀ ਧਰਤੀ ਤੇ ਠਾਠਾਂ ਮਾਰਦਾ ਇਕੱਠ, ਇਹ ਨੀਲੇ ਬਾਣਿਆਂ ਵਾਲੇ, ਨੀਲੇ ਦਮਾਲਿਆਂ ਵਾਲੇ ਗਵਾਹੀ ਭਰਦੇ ਆ, ਦੁਨੀਆ ਦੀਆਂ ਤਾਕਤਾਂ ਖਤਮ ਹੋ ਸਕਦੀਆਂ, ਪਰ ਗੁਰੂ ਗੋਬਿੰਦ ਸਿੰਘ ਦਾ ਸਾਜਿਆ ਨਵਾਜਿਆ ਨੀਲੰਬਰ ਧਾਰੀ ਗੁਰੂ ਕੇ ਨਿਹੰਗ ਸਿੰਘਾਂ ਦਾ ਪੰਥ ਕਦੇ ਵੀ ਖਤਮ ਨਹੀਂ ਹੋ ਸਕਦਾ।
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਬਹੁਤ ਸਤਿਕਾਰਯੋਗ ਬਾਬਾ ਜੀ ਬਾਬਾ ਮਾਨ ਸਿੰਘ ਜੀ, ਗੁਰੂ ਨਾਨਕ ਤਰਨਾ ਦਲ ਮੜ੍ਹੀਆਂ ਵਾਲੇ, ਉਹ ਵੀ ਆਪਣੇ ਜਥੇ ਸਮੇਤ ਗਰਾਊਂਡ ਦੇ ਵਿੱਚ ਹਾਜ਼ਰ ਹੋ ਚੁੱਕੇ ਨੇ। ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ। ਬਾਬਾ ਜੀ ਬਾਬਾ ਮਾਨ ਸਿੰਘ ਜੀ, ਗੁਰੂ ਨਾਨਕ ਤਰਨੇ ਦਲ ਮੜ੍ਹੀਆਂ ਵਾਲੇ।
ਉੱਥੇ ਹੀ ਅਤੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ 96 ਕਰੋੜੀ, ਇਹਨਾਂ ਦੇ ਨਾਲ ਬਾਬਾ ਨਾਦਰ ਸਿੰਘ ਟੇਲਾਂ ਵਾਲੇ, ਉਹ ਵੀ ਆਪ ਸੰਗਤਾਂ ਦੇ ਵਿੱਚ ਸ਼ਮੂਲੀਅਤ ਮਹੱਲੇ ਵਿੱਚ ਕਰ ਰਹੇ।
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ।
ਸਤਿਕਾਰਯੋਗ ਜਥੇਦਾਰ ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲਾਂ ਵਾਲੇ, ਉਹ ਵੀ ਮਹੱਲੇ ਦੇ ਵਿੱਚ ਸ਼ਮੂਲੀਅਤ ਕਰ ਰਹੇ ਆ। ਸਮੁੱਚਾ ਤਰਨਾ ਦਲ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਦਰਾਂ ਤਖਤ ਦੀ ਅਗਵਾਈ ਵਿੱਚ ਚਰਨ ਗੰਗਾ ਸਟੇਡੀਅਮ। ਖਾਲਸਾ ਜੀ, ਵੇਖੋ ਕੈਸਾ ਮਾਹੌਲ ਬਣਿਆ, ਜਿੱਥੇ ਦੇਵੀ ਦੇਵਤੇ ਚਰਨਾਂ ਦੀ ਧੂੜੀ ਲੋਚਦੇ ਆ, ਇੰਦਰ ਦੇਵਤਾ ਵੀ ਫੁੱਲਾਂ ਦੀ ਵਰਖਾ ਕਰਨ ਵਾਸਤੇ ਆਇਆ। ਇੰਦਰ ਦੇਵਤੇ ਦਾ ਵੀ ਸਵਾਗਤ ਕਰੀਏ। ਗੱਜ ਕੇ ਜੈਕਾਰੇ ਗਜਾਵੇ, ਜਾਵੇ, ਫਤਿਹ ਪਾਵੇ।
ਸੰਗਤ ਜੀ, ਮੈਂ ਬੇਨਤੀ ਕਰਾਂ, ਜਦੋਂ ਆਪਾਂ ਜੈਕਾਰਾ ਲਾਉਣੇ, ਸਾਰੇ ਉੱਚੀ ਆਵਾਜ਼ ਦੇ ਵਿੱਚ ਜਿਹੜਾ ਜਵਾਬ ਦਿਆ ਕਰੋ, ਤਾਂ ਕਿ ਆਪਣੀ ਸਾਰਿਆਂ ਦੀ ਹਾਜ਼ਰੀ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਲੱਗ ਜਾਵੇ। ਸੋ ਬਾਬਾ ਜੀ ਬਾਬਾ ਚੜ੍ਹਤ ਸਿੰਘ ਜੀ ਅਰਬਾਂ ਖਰਬਾਂ, ਬਾਬਾ ਰਾਜਾ ਰਾਮ ਸਿੰਘ ਜੀ ਅਰਬਾਂ ਖਰਬਾਂ,
ਬਾਬਾ ਮਾਨ ਸਿੰਘ ਜੀ ਮੜ੍ਹੀਆਂ ਵਾਲੇ, ਉਹ ਵੀ ਫੌਜਾਂ ਵੀ ਆ ਚੁੱਕੀਆਂ, ਉਹਨਾਂ ਨੂੰ ਵੀ ਜੀ ਆਇਆਂ। ਬਾਬਾ ਮਾਨ ਸਿੰਘ ਜੀ ਮੜ੍ਹੀਆਂ ਵਾਲੇ, ਗੁਰੂ ਨਾਨਕ ਦਲ ਮੜ੍ਹੀਆਂ ਵਾਲੇ, ਬਾਬਾ ਰਾਜਾ ਰਾਜ ਸਿੰਘ ਜੀ ਅਰਬਾਂ ਖਰਬਾਂ, ਬਾਬਾ ਚੜ੍ਹਤ ਸਿੰਘ ਜੀ, ਉਹ ਵੀ ਆਪਣੀਆਂ ਫੌਜਾਂ ਦੇ ਨਾਲ ਮਹੱਲੇ ਵਿੱਚ ਪਹੁੰਚ ਚੁੱਕੇ ਆ।
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ।
ਆ ਗੁਰੂ ਗੋਬਿੰਦ ਸਿੰਘ ਦੇ ਖਾਲਸੇ ਦਾ ਜਾਹੋ ਜਲਾਲ ਆ। ਖਾਲਸਾ ਜਿੱਧਰੋਂ ਲੰਘਦਾ, ਹਨੇਰੀਆਂ ਲਿਆਉਂਦਾ। ਅੱਜ ਚਰਨ ਗੰਗਾ ਸਟੇਡੀਅਮ 'ਚ ਹਨੇਰੀਆਂ ਆਈਆਂ। ਅੱਜ ਗੁਰੂ ਗੋਬਿੰਦ ਸਿੰਘ ਦੇ ਖਾਲਸੇ ਦੇ ਜਾਹੋ ਜਲਾਲ ਦੇ ਦੀਦਾਰੇ ਕਰਨ ਵਾਸਤੇ ਇੰਦਰ ਦੇਵਤਾ ਵੀ ਹਾਜ਼ਰੀਆਂ ਭਰ ਰਿਹਾ। ਖਾਲਸਾ ਜੀ, ਇਹ ਕੋਈ ਅਨੰਦਪੁਰ ਦੀ
ਸੋ ਬੇਨਤੀ ਹੈ ਸੰਗਤ ਜੀ, ਰਾਹ ਛੱਡ ਦਿਓ। ਸਾਰੇ ਦਲ ਪੰਥਾਂ ਨੇ ਅਜੇ ਗਰਾਊਂਡ ਦੇ ਵਿੱਚ ਪਹੁੰਚਣਾ।
ਚਾਰ ਘੋੜਿਆਂ ਦੀ ਦੌੜ। ਸੋ ਬੇਨਤੀ ਹੈ, ਕੱਲਾ ਕੱਲਾ ਘੋੜਾ ਛੱਡਣ ਦੀ ਕਿਰਪਾਲਤਾ ਕਰੋ ਵਾਹਿਗੁਰੂ ਜੀ। ਖਾਲਸਾ ਜੀ, ਆ ਗੁਰੂ ਗੋਬਿੰਦ ਸਿੰਘ ਦੇ ਕਲਗੀਧਰ ਪਾਤਸ਼ਾਹ ਦੇ ਅਰਾਜੀ ਘੋੜੇ ਜਿਹੜੇ ਚੜ੍ਹਤ ਗੰਗਾ ਸਟੇਡੀਅਮ ਵਿੱਚ ਭੱਜਦੇ ਜਾਂਦੇ ਆ। ਸਮਾਂ ਸੀ ਭਾਰਤ ਦੀ ਧਰਤੀ ਤੇ ਘੋੜ ਸਵਾਰੀ ਤੋਂ ਰੋਕਿਆ ਗਿਆ। ਉਹਨਾਂ ਸਮਿਆਂ 'ਚ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਨੇ ਕਿਹਾ, "ਓ ਰੰਗਿਆ, ਭਾਰਤ ਦੇ ਵਿੱਚ ਤੂੰ ਘੋੜ ਸਵਾਰੀ ਰੋਕਦਾ, ਚੇਤੇ ਰੱਖ, ਸਦੀਆਂ ਤੱਕ ਮੇਰਾ ਖਾਲਸਾ ਘੋੜ ਸਵਾਰੀ ਕਰੂਗਾ, ਮਹੱਲੇ ਚੜ੍ਹਦਾ ਰਹੂਗਾ, ਪਰ ਤੇਰਾ ਨਾਮੋ ਨਿਸ਼ਾਨ ਨਹੀਂ ਰਹਿਣਾ ਤੇ ਖਾਲਸੇ ਪੰਥ ਦੀ ਜੈ ਜੈਕਾਰ ਜੁਗਾਂ ਜੁਗਾਂ ਤੱਕ ਹੋਵੇਗੀ।"
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਮੁੱਚਾ ਖਾਲਸਾ ਪੰਥ ਕਲਗੀਧਰ ਪਿਤਾ ਜੀ ਦੀਆਂ ਖੁਸ਼ੀਆਂ ਲੈਣ ਵਾਸਤੇ ਸ੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਦੇ ਤਿਉਹਾਰ ਤੇ ਆਪ ਜੀ ਹਾਜ਼ਰ ਹੋਏ ਹੋ। ਆਪ ਵੱਲੋਂ ਜਥੇਬੰਦੀ ਰਾਗੀ ਦਲ ਹਰੀਆਂ ਦੇ ਜਥੇਬੰਦੀ ਵੱਲੋਂ ਸਾਰੇ ਦਲਾਂ ਪੰਥਾਂ ਦੇ ਮੁਖੀ ਮਹਾਂਪੁਰਸ਼ਾਂ ਨੂੰ, ਸਮੁੱਚੇ ਖਾਲਸੇ ਪੰਥ ਨੂੰ, ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ, ਲੱਖ ਲੱਖ ਵਧਾਈ ਹੋਵੇ।
ਇੱਕ ਬਾਣੀ, ਇੱਕ ਬਾਣਾ।
ਬਾਣਾ ਜਿਹੜਾ ਹੈ, ਇਹ ਸੈਂਬਲ ਹੈ। ਸਾਡੇ ਗੁਰੂ ਗੋਬਿੰਦ ਸਿੰਘ ਦੇ ਸਰੀਰ ਦੇ ਬਾਣਾ ਇਹ ਜ਼ਰੂਰੀ ਹੈ। ਅਤੇ ਅੰਤਰਾਤਮਾ ਵਿੱਚ ਗੁਰੂ ਦੀ ਬਾਣੀ ਦਾ ਨਿਤਨੇਮ, ਸਿਮਰਨ ਤੇ ਸੇਵਾ, ਇਹ ਵੀ ਜ਼ਰੂਰੀ ਹੈ। ਦੋਨੋਂ ਕੰਮ ਜ਼ਰੂਰੀ ਹਨ। ਸਤਿ ਜੀ, ਕਲਗੀਧਰ ਪਿਤਾ ਜੀ ਨੇ ਸ੍ਰੀ ਸਾਹਿਬਨਾਮੇ ਦੇ ਅੰਦਰ ਜੋ ਬਾਣੀ ਕੀਤੀ ਹੈ, ਗੁਰਸਿੱਖ ਰਹਿ ਗੁਰਬਾਣੀ ਦੇ ਪੀਰ, ਪਰਮਾਤਮਾ ਨਾਲੋਂ ਵਾਹਿਗੁਰੂ ਪਰਮਾਤਮਾ ਤੋਂ ਜਾਪ, ਹਰ ਇਸ਼ਨਾਨ ਤੇ ਜਪ ਜਾਪ, ਸੰਧਿਆ ਸਮੇਂ ਤੋਂ ਨਾਲ ਕੀਰਤਨ ਕਥਾ ਤੋਂ
ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਾਰਤ ਕੇ ਮੁਖ ਹਰਿ ਨਾਮ ਧਿਆਵੈ। ਉਦਮ ਕਰੇ ਭਰ ਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਫਲ ਲਾਵੈ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਬਿਖ ਪਾਪ ਦੋਖ ਲਹਿ ਜਾਵੈ। ਫਿਰ ਚੜ੍ਹੇ ਚੜ੍ਹੀ ਗੁਰਬਾਣੀ ਗਾਵੈ, ਬੈਠਿਆਂ ਉੱਠਦਿਆਂ ਹਰਿ ਨਾਮ ਧਿਆਵੈ। ਜੋ
ਦਾਸ ਦਾਸ ਆਏ ਤੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ, ਜਿਸਨੂੰ ਦਇਆਲ ਹੋਵੇ ਮੇਰਾ ਸਾਥੀ, ਤਿਸ ਗੁਰਸਿੱਖ ਤੂੰ ਉਪਦੇਸ਼ ਲਾਵੈ। ਜਨ ਨਾਨਕ ਧੂੜ ਜੀਵੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਦਾਸ ਕੀ ਅਰਦਾਸ ਹੈ।